ਬੀਤੇ ਦਿਨੀਂ ਗੁਰਦਾਸਪੁਰ ਦੇ ਕਲਾਨੌਰ ਦੇ ਵਿੱਚ ਇੱਕ 8 ਸਾਲ ਦੀ ਬੱਚੀ ਦੇ ਨਾਲ ਜਿਹੜੀ ਮੰਦਭਾਗੀ ਘਟਨਾ ਵਾਪਰੀ ਸੀ, ਉਸ ਪਰਿਵਾਰ ਦੇ ਨਾਲ ਅੱਜ ਮਸੀਹ ਭਲਾਈ ਬੋਰਡ ਦੇ ਨਵੇਂ ਬਣੇ ਚੇਅਰਮੈਨ ਡੈਨੀਅਲ ਮਸੀਹ ਭੱਟੀ ਨੇ ਮੁਲਾਕਾਤ ਕੀਤੀ। ਦੇਖੋ ਉਹਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਕੀ ਕਿਹਾ। ਸਾਡੇ ਸਾਥੀ ਪੱਤਰਕਾਰ ਰਾਜਨ ਰੰਧਾਵਾ ਦੀ ਗੁਰਦਾਸਪੁਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਭਾਈਚਾਰੇ ਦੀ ਸ਼ਾਨ, ਚੇਅਰਮੈਨ ਮਸੀਹ ਭਲਾਈ ਬੋਰਡ ਮਿਸਟਰ ਡੈਨੀਅਲ ਮਸੀਹ ਜੀ, ਜਿਹੜਾ ਪੀੜਤ ਪਰਿਵਾਰ ਆ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਔਰ ਇਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਵਾ ਪੰਜਾਬ ਸਰਕਾਰ ਵੱਲੋਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ, ਕਿਸੇ ਵੀ ਚੀਜ਼ ਦੀ ਮਦਦ ਜਿਹੜੀ ਆ ਪਰਿਵਾਰ ਨੂੰ ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾਏਗੀ। ਸੋ ਇਹਨਾਂ ਨੇ ਆਸ਼ਵਾਸਨ
ਪਰਸਨਲ ਮੇਰੇ ਵੱਲੋਂ।
ਪਰਸਨਲ, ਇਹਨਾਂ ਦਾ ਆਪਣਾ ਚੇਅਰਮੈਨ ਸਾਹਿਬ ਦਾ ਕਹਿਣਾ ਕਿ ਪਰਸਨਲ ਮੇਰੇ ਵੱਲੋਂ ਕੀਤੀ ਜਾਏਗੀ, ਬੜੀ ਵੱਡੀ ਗੱਲ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਿਸੇ ਵੀ ਦੁੱਖ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਆ ਕੇ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹ ਜਾਣਾ, ਇਹ ਬੜੀ ਵੱਡੀ ਗੱਲ ਹੈ। ਸੋ ਚੇਅਰਮੈਨ ਸਾਹਿਬ ਅੱਜ ਜਿਹੜੀ ਆ ਕਲਾਨੌਰ ਦੀ ਧਰਤੀ ਉੱਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ। ਦਿਲ ਦੀਆਂ ਡੂੰਘਾਈਆਂ ਤੋਂ ਪਰਿਵਾਰ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਜੋ ਵੀ ਇਹਨਾਂ ਨੇ ਆਸ਼ਵਾਸਨ ਪਰਿਵਾਰ ਨੂੰ ਦਿੱਤਾ ਔਰ ਮੈਂ ਵੀ ਇਹਨਾਂ ਨੂੰ ਪੂਰੀ ਇਸ ਗੱਲ ਦੀ ਤਸੱਲੀ ਦਿਵਾਉਣਾ ਕਿ ਜੋ ਚੇਅਰਮੈਨ ਸਾਹਿਬ ਨੇ ਕਿਹਾ ਉਹਨੂੰ ਕਰਕੇ ਵਿਖਾਉਣਗੇ। ਇਹ ਨਹੀਂ ਕਿ ਗੱਲ ਕਰਨੀ ਤੇ ਕਥਨੀ ਵਿੱਚ ਫਰਕ ਹੈ। ਚੇਅਰਮੈਨ ਸਾਹਿਬ ਵੈਸੇ ਦਿਲ ਦੇ ਬਹੁਤ ਸਾਫ਼ ਤੇ ਦਲੇਰ ਬੰਦੇ ਨੇ, ਘਬਰਾਉਣ ਦੀ ਲੋੜ ਨਹੀਂ ਹੈ। ਅੱਜ ਪਰਿਵਾਰ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਡਰਦਾ ਜਾਂ ਕਿਸੇ ਵੀ ਜਿੱਦਾਂ ਕਹਿੰਦੇ ਆ ਧਮਕੀਆਂ, ਕੋਈ ਧਮਕੀ ਨਹੀਂ ਦੇ ਸਕਦਾ ਪਰਿਵਾਰ ਨੂੰ, ਕੋਈ ਡਰਾ ਨਹੀਂ ਸਕਦਾ। ਸੋ ਅਸੀਂ ਅੱਜ ਪੂਰੇ ਭਾਈਚਾਰਾ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਕਿਸੇ ਵੀ ਮੁਸੀਬਤ ਦੇ ਵਿੱਚ ਅਸੀਂ ਪਰਿਵਾਰ ਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ, ਚੇਅਰਮੈਨ ਸਾਹਿਬ ਵੱਲੋਂ ਔਰ ਮੇਰੇ ਵੱਲੋਂ ਵੀ, ਅਸੀਂ ਇਸ ਪਰਿਵਾਰ ਦੇ ਨਾਲ ਇਨਸਾਫ ਦੀ ਜੰਗ ਜਿਹੜੀ ਆ ਉਹ ਜਿੱਤ ਕੇ ਦਿਖਾਵਾਂਗੇ, ਲਾਸਟ ਤੱਕ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਪਾਸਟਰ ਲਵ ਸੋਨਾ ਜੀ ਔਰ ਐਸਐਮ ਰੰਧਾਵਾ ਜੀ, ਜਦੋਂ ਵੀ ਮੈਨੂੰ ਪਤਾ ਲੱਗਿਆ, ਇਹਨਾਂ ਨਾਲ ਗੱਲਬਾਤ ਹੋਈ, ਅੱਜ ਮੈਂ ਕਲਾਨੌਰ ਵਿੱਚ ਆਇਆ ਹਾਂ, ਪਿੰਡ ਦੇ ਵਿੱਚ, ਔਰ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਆ ਤੇ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਥੱਲੜੀ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਜਿੰਨਾ ਵੀ ਖਰਚਾ ਆਏਗਾ ਮੈਂ ਕਰਾਂਗਾ। ਇਹ ਧੀ ਤੁਹਾਡੀ ਨਹੀਂ ਹੈ, ਮੇਰੀ ਧੀ ਆ।
ਹਾਲੇਲੂਇਆ।
ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧੀ ਭੈਣ ਨੂੰ ਆਪਣੀ ਧੀ ਭੈਣ ਸਮਝਦੇ ਹਾਂ ਔਰ ਇੱਜ਼ਤ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਤੇ ਜੇ ਡਰਾਉਣ ਧਮਕਾਉਣ ਵਾਲੀ ਗੱਲ ਰਹਿ ਗਈ ਆ, ਉਹ ਨਾ ਕੋਈ ਪਾਸਟਰ ਜੀ ਨੂੰ ਡਰਾਵੇ ਧਮਕਾਵੇ, ਨਾ ਹੀ ਸਾਡੇ ਭਰਾ ਰੰਧਾਵਾ ਸਾਹਿਬ ਨੂੰ ਤੇ ਨਾ ਹੀ ਇਹ ਪਰਿਵਾਰ ਦਾ ਹੈਪੀ ਨੂੰ। ਔਰ ਅੰਕਲ ਜੀ ਬੈਠੇ ਨੇ ਨਾਲ, ਮਾਤਾ ਜੀ ਨੇ ਸਾਡੇ, ਅਸੀਂ ਹਮੇਸ਼ਾ ਰਾਤ ਦਿਨ ਪਰਿਵਾਰ ਦੇ ਨਾਲ ਆ। ਮੇਰੇ ਵੱਲੋਂ ਜੋ ਵੀ ਸਪੋਰਟ ਹੈਗੀ ਮੈਂ ਕਹਿ ਤਾ, ਜੋ ਕਹਿ ਤਾ ਉਹ ਮੈਂ ਕਰਕੇ ਵਿਖਾਵਾਂਗਾ। ਲਾਸਟ ਤੱਕ ਮੈਂ ਪਰਿਵਾਰ ਦੇ ਨਾਲ ਆ। ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰੱਖਾਂਗੇ। ਜੇ ਕਿਸੇ ਨੇ ਧਮਕੀ ਦਵਾਈ, ਉਹਦੇ ਖਿਲਾਫ ਵੀ FIR ਦਰਜ ਹੋਏਗੀ ਠੋਕ ਕੇ, ਤੇ ਉਹਨੂੰ ਵੀ ਅੰਦਰ ਕਰਾ ਕੇ ਸੁੱਟਾਂਗੇ।
ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਦੀ।
Thank you.